ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ Sikh raj ਦੇ ਉਹ ਯੋਧੇ ਦੀ ਜਿਸ ਨੇ ਬਹੁਤ ਸਾਰੀਆਂ ਜੰਗਾਂ ਜਿੱਤੀਆਂ ਸੀ ਤੇ ਅਫਗਾਨ ਫੌਜਾਂ ਉਹਨਾਂ ਨੂੰ ਦੇਖ ਕੇ ਮੈਦਾਨ ਛੱਡ ਕੇ ਵੀ ਭੱਜ ਜਾਂਦੀਆਂ ਸੀ, ਜੋ ਸਿੱਖ ਪੰਥ ਦੀ ਸ਼ਾਨ ਸੀ। ਕਹਿੰਦੇ ਇਹਨਾਂ ਦੇ ਬਰਛੇ ਦੇ ਮੂਹਰੇ ਕੋਈ ਵੀ ਨਹੀਂ ਸੀ ਖੜਦਾ। ਵੈਰੀਆਂ ਦੇ ਸਿਰ ਇਦਾਂ ਲਾਹੁੰਦੇ ਸੀ ਜਿਵੇਂ ਕਿਸਾਨ ਆਪਣੀ ਫਸਲ ਵੱਢਦਾ ਹੋਵੇ। ਅੱਜ ਗੱਲ ਕਰਾਂਗੇ Sikh raj ਦੀ ਸ਼ਾਨ ਸਰਦਾਰ ਹਰੀ ਸਿੰਘ ਨਲੂਆ ਜੀ। ਸਰਦਾਰ ਹਰੀ ਸਿੰਘ ਨਲੂਆ ਜੀ ਦੇ ਨਾਮ ਨਾਲ ਨਲੂਆ ਕਿੱਦਾਂ ਲੱਗਾ, ਅੱਜ ਅਸੀਂ ਉਹਦੇ ਬਾਰੇ ਸਾਰੀ ਗੱਲ ਕਰਾਂਗੇ। ਸਰਦਾਰ ਹਰੀ ਸਿੰਘ ਨਲੂਆ ਜੀ ਦਾ ਜਨਮ ਅਠਾਈ ਅਪ੍ਰੈਲ ਸਤਾਰਾਂ ਸੌ ਇਕਾਨਵੇਂ ਨੂੰ ਗੁੱਜਰਾਂਵਾਲੇ ਪਾਕਿਸਤਾਨ ਦੇ ਵਿੱਚ ਹੋਇਆ ਸੀ। ਇਹਨਾਂ ਦੇ ਪਿਤਾ ਜੀ ਦਾ ਨਾਮ ਸਰਦਾਰ ਸਰਦਾਰ ਗੁਰਦਿਆਲ Singh ਸੀ। ਇਹਨਾਂ ਦੀ ਮਾਤਾ ਜੀ ਦਾ ਨਾਮ ਬੀਬੀ ਧਰਮ ਕੌਰ ਸੀ। ਇਹਨਾਂ ਦੇ ਦਾਦਾ ਜੀ ਸਰਦਾਰ ਬਿਸ਼ਨ Singh, ਜੋ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਲੜਦੇ ਲੜਦੇ ਸ਼ਹੀਦ ਹੋ ਗਏ ਸੀ। ਸਰਦਾਰ ਹਰੀ ਸਿੰਘ ਨਲੂਆ ਜੀ ਜਦੋਂ ਸੱਤ ਸਾਲ ਦੇ ਸਨ, ਇਹਨਾਂ ਦੇ ਪਿਤਾ ਜੀ ਚਲਾਣਾ ਕਰ ਗਏ ਸੀ ਤੇ ਇਹਨਾਂ ਨੂੰ ਇਹਨਾਂ ਦੇ ਮਾਤਾ ਜੀ ਨੇ ਹੀ ਪਾਲਿਆ ਸੀ। ਤੇ ਅਠਾਰਾਂ ਸੌ ਪੰਜ ਦੇ ਵਿੱਚ ਸ਼ੇਰੇ ਪੰਜਾਬ ਨੇ ਲਾਹੌਰ ਦੇ ਵਿੱਚ ਬਹੁਤ ਵੱਡਾ ਇੱਕ ਦਰਬਾਰ ਸਜਾਇਆ ਸੀ। ਉਸ ਵਿੱਚ ਸ਼ਾਸਤਰ ਵਿੱਦਿਆ ਦਾ ਅਭਿਆਸ ਨੌਜਵਾਨਾਂ ਨੇ ਦਿਖਾਣਾ ਸੀ। ਹਰੀ ਸਿੰਘ ਜੀ ਨੇ ਚੌਦਾਂ ਸਾਲ ਦੀ ਉਮਰ ਵਿੱਚ ਸ਼ਾਸਤਰਾਂ ਦੇ ਐਸੇ ਜੌਹਰ ਦਿਖਾਏ, ਸ਼ੇਰੇ ਪੰਜਾਬ ਨੇ ਇਹਨਾਂ ਦੀ ਸ਼ਾਸਤਰ ਚਲਾਉਣ ਦੀ ਵਿੱਦਿਆ ਤੋਂ ਪ੍ਰਭਾਵਿਤ ਹੋ ਕੇ ਸਰਦਾਰ ਹਰੀ ਸਿੰਘ ਨਲੂਆ ਜੀ ਨੂੰ ਫੌਜ ਦੀ ਨੌਕਰੀ ਦੇ ਦਿੱਤੀ। ਫਿਰ ਇੱਕ ਦਿਨ ਸ਼ੇਰੇ ਪੰਜਾਬ ਸ਼ਿਕਾਰ ਖੇਡਣ ਲਈ ਜੰਗਲ ਦੇ ਵਿੱਚ ਜਾਂਦੇ ਨੇ ਤੇ ਉੱਥੇ ਇੱਕ ਆਦਮਖੋਰ ਸ਼ੇਰ ਉਹਨਾਂ ਦੇ ਉੱਤੇ ਹਮਲਾ ਕਰ ਦਿੰਦਾ ਹੈ। ਸਰਦਾਰ ਹਰੀ ਸਿੰਘ ਨਲੂਆ ਜੀ ਬੜੀ ਫੁਰਤੀ ਦੇ ਨਾਲ ਅੱਗੇ ਹੋ ਕੇ ਸ਼ੇਰ ਦੇ ਦੋਨਾਂ ਚੁਬਾਰਿਆਂ ਤੋਂ ਫੜ ਕੇ ਪਲਟਾ ਕੇ ਧਰਤੀ ਤੇ ਮਾਰਦੇ ਨੇ। ਜਿੰਨੀ ਦੇਰ ਨੂੰ ਸ਼ੇਰ ਉੱਠ ਕੇ ਦੁਬਾਰਾ ਸਰਦਾਰ ਹਰੀ ਸਿੰਘ ਨਲੂਆ ਜੀ ਦੇ ਉੱਤੇ ਵਾਰ ਕਰਦਾ, ਸਰਦਾਰ ਹਰੀ ਸਿੰਘ ਨਲੂਆ ਜੀ ਨੇ ਆਪਣੀ ਸ੍ਰੀ ਸਾਹਿਬ ਦੇ ਨਾਲ ਸ਼ੇਰ ਦਾ ਸਿਰ ਲਾਹ ਕੇ ਧਰਤੀ ਦੇ ਉੱਤੇ ਸੁੱਟ ਦਿੱਤਾ। ਸ਼ੇਰੇ ਪੰਜਾਬ ਨੇ ਜਦੋਂ ਇਹ ਸਾਰਾ ਕੁਝ ਦੇਖਿਆ, ਉਹਨਾਂ ਨੇ ਕਿਹਾ ਨਲ, ਉਹਨਾਂ ਨੇ ਕਿਹਾ ਇੱਕ ਰਾਜਾ ਨਲ ਸੀ ਜੋ ਬਿਨਾਂ ਤਲਵਾਰ ਤੋਂ, ਬਿਨਾਂ ਬਰਛੇ ਤੋਂ ਸ਼ੇਰ ਦੇ ਅੱਗੇ ਖੜਦਾ ਸੀ, ਉਹ ਤਾਂ ਸੁਣਿਆ ਸੀ, ਅੱਜ ਸਾਡਾ ਹਰੀ ਸਿੰਘ ਹੀ ਨਲ ਬਣ ਗਿਆ।
ਉਸ ਦਿਨ ਤੋਂ ਹਰੀ Singh ਜੀ ਦਾ ਨਾਮ ਦੇ ਨਾਲ ਸਰਦਾਰ ਹਰੀ ਸਿੰਘ ਨਲੂਆ ਲੱਗ ਗਿਆ ਤੇ ਉਸ ਦਿਨ ਇਹਨਾਂ ਨੂੰ ਸ਼ੇਰ ਦਿਲ ਰੈਜੀਮੈਂਟ ਦਾ ਸਰਦਾਰ ਵੀ ਬਣਾਇਆ ਗਿਆ ਤੇ ਉਸ ਟਾਈਮ ਇਹਨਾਂ ਦੀ ਜਗੀਰ ਦੇ ਵਿੱਚ ਵੀ ਵਾਧਾ ਕੀਤਾ ਗਿਆ। ਸਰਦਾਰ ਹਰੀ ਸਿੰਘ ਨਲੂਆ ਜੀ ਆਪਣੀ ਅੱਧੀ ਜਗੀਰ ਗੁਰੂ ਧਾਮਾਂ ਦੇ ਉੱਤੇ ਖਰਚ ਕਰਦੇ ਸੀ। ਇਤਿਹਾਸਕਾਰ ਲਿਖਦੇ ਨੇ, ਜੋ ਗੁਰਦੁਆਰਾ ਪੰਜਾ ਸਾਹਿਬ ਹੈ, ਉਹਦੀ ਸੇਵਾ ਵੀ ਸਰਦਾਰ ਹਰੀ ਸਿੰਘ ਨਲੂਆ ਜੀ ਨੇ ਕਰਾਈ ਸੀ ਤੇ ਜਦੋਂ ਹਰਮੰਦਰ ਸਾਹਿਬ ਦੇ ਵਿੱਚ ਸੋਨੇ ਦਾ ਗੁੰਮਟ ਬਣਿਆ ਸੀ, ਉਹਦੀ ਸੇਵਾ ਵੀ ਸਰਦਾਰ ਹਰੀ ਸਿੰਘ ਨਲੂਆ ਜੀ ਨੇ ਕਰਾਈ ਸੀ। ਤੇ ਬਾਕੀ ਅੱਧੀ ਜੋ ਇਹਨਾਂ ਦੀ ਜਗੀਰ ਹੁੰਦੀ ਸੀ, ਉਹ ਆਪਣੀ ਫੌਜ ਦੇ ਉੱਤੇ ਖਰਚ ਕਰਦੇ ਸੀ। ਆਪਣੇ ਉੱਤੇ ਨਿੱਜੀ ਇਹ ਕੋਈ ਵੀ ਜ਼ਿਆਦਾ ਖਰਚ ਨਹੀਂ ਸੀ ਕਰਦੇ। ਜਦੋਂ ਮਹਾਰਾਜਾ ਰਣਜੀਤ Singh ਜੀ ਨੇ ਕਸੂਰ ਨੂੰ ਫਤਿਹ ਕੀਤਾ ਸੀ, ਉਦੋਂ ਸਰਦਾਰ ਹਰੀ ਸਿੰਘ ਨਲੂਆ ਜੀ ਨੇ ਅਹਿਮ ਰੋਲ ਵਿੱਚ ਨਿਭਾਇਆ ਸੀ। ਉਸ ਟਾਈਮ ਹਰੀ ਸਿੰਘ ਨਲੂਆ ਜੀ ਦੀ ਉਮਰ ਸਾਢੇ ਪੰਦਰਾਂ ਸਾਲ ਦੀ ਸੀ। ਅਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹਾਂ ਕਿ ਸਰਦਾਰ ਹਰੀ ਸਿੰਘ ਨਲੂਆ ਜੀ ਕੋਲ ਸ਼ਾਸਤਰ ਵਿੱਦਿਆ ਦਾ ਕਿੰਨਾ ਗਿਆਨ ਹੋਵੇਗਾ। ਨਲੂਆ ਜੀ ਨੇ ਮੁਲਤਾਨ ਦੀ ਲੜਾਈ ਲੜੀ, ਜਿਸ ਵਿੱਚ ਬਹੁਤ ਜ਼ਿਆਦਾ ਜ਼ਖਮੀ ਹੋ ਗਏ ਸੀ ਤੇ ਮੁਲਤਾਨ ਨੂੰ ਵੀ ਜਿੱਤ ਲਿਆ ਸੀ ਤੇ ਉੱਥੇ ਵੀ ਸਿੱਖਾਂ ਦਾ ਰਾਜ ਹੋਇਆ ਸੀ। ਫਿਰ ਸ਼ੇਰੇ ਪੰਜਾਬ ਨੇ ਬਹੁਤ ਜ਼ਿਆਦਾ ਇਹਨਾਂ ਨੂੰ ਜਗੀਰ ਬਖਸ਼ੀ। ਕਹਿੰਦੇ ਸਿੱਖ ਇਤਿਹਾਸ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਜਗੀਰ ਸਰਦਾਰ ਹਰੀ ਸਿੰਘ ਨਲੂਆ ਜੀ ਦੇ ਕੋਲ ਸੀ। ਉਸ ਤੋਂ ਬਾਅਦ ਇਹਨਾਂ ਨੇ ਬਹੁਤ ਸਾਰੇ ਥਾਂ ਜਿੱਤੇ ਤੇ ਜਿੱਤਦੇ ਜਿੱਤਦੇ ਕਸ਼ਮੀਰ ਨੂੰ ਵੀ Sikh raj ਦੇ ਵਿੱਚ ਮਿਲਾ ਲਿਆ। ਹੁਣ ਮੇਰੀਆਂ ਕੁਝ ਬੇਨਤੀਆਂ ਨੇ ਸਾਰੇ ਬੱਚਿਆਂ ਦੇ ਮਾਂ-ਪਿਓ ਨੂੰ, ਅਸੀਂ ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ ਦੇ ਨਾਲ ਜੋੜੀਏ, ਘਰ ਦੇ ਵਿੱਚ ਪੰਜਾਬੀ ਬੋਲੀਏ, ਇਹਨਾਂ ਨੂੰ ਪੰਜਾਬੀ ਲਿਖਣੀ ਪੜ੍ਹਨੀ ਸਿਖਾਈਏ, ਇਹਨਾਂ ਨੂੰ ਸਿੱਖ ਇਤਿਹਾਸ ਦੇ ਵਿੱਚ ਜੋ ਯੋਧੇ ਹੋਏ ਨੇ, ਜਿਨ੍ਹਾਂ ਦੀ ਬਦੌਲਤ ਸਾਡੇ ਨਾਮਾਂ ਦੇ ਪਿੱਛੇ ਕੌਰ Singh ਲੱਗਾ ਹੈ, ਜਿਨ੍ਹਾਂ ਨੇ ਇੰਨੀਆਂ ਜ਼ਬਰਦਸਤ ਸ਼ਹੀਦੀਆਂ ਪਾਈਆਂ ਨੇ, ਜਿਨ੍ਹਾਂ ਨੇ ਸਾਡੇ ਵਾਸਤੇ ਇੰਨਾ ਕੁਝ ਛੱਡ ਕੇ ਗਏ ਨੇ। ਰਾਣੀ ਜਿੰਦਾ ਜੀ ਕੌਣ ਸੀ? ਜੱਸਾ Singh ਆਹਲੂਵਾਲੀਆ ਕੌਣ ਸੀ? ਅਸੀਂ ਆਪਣੇ ਬੱਚਿਆਂ ਨੂੰ ਦੱਸੀਏ। ਮਾਈ ਭਾਗੋ ਕੌਣ ਸੀ? ਸ਼ਾਮ Singh ਅਟਾਰੀ ਵਾਲਾ ਕੌਣ ਸੀ? ਬੰਦਾ Singh ਬਹਾਦਰ ਕੌਣ ਸੀ? ਅਸੀਂ ਆਪਣੇ ਬੱਚਿਆਂ ਨੂੰ ਦੱਸੀਏ। ਹੁਣ ਆਮ ਹੀ ਘਰ ਦੇ ਵਿੱਚ ਜੋ ਰਿਸਰਚ ਹੋਈ ਹੈ, ਜੋ ਬੱਚਾ ਵਾ ਪੰਜ ਤੋਂ ਛੇ ਘੰਟੇ ਡੇਲੀ ਫੋਨ ਯੂਜ਼ ਕਰਦਾ ਹੈ। ਤੇ ਸਾਡੇ ਆਮ ਘਰਾਂ ਦੀ ਵੀ ਆਦਤ ਆ, ਜੇ ਬੱਚਾ ਖਾਣਾ ਨਹੀਂ ਖਾ ਰਿਹਾ ਉਹਨੂੰ ਫੋਨ ਦੇ ਦਿਓ, ਜੇ ਬੱਚਾ ਕੋਈ ਕੰਮ ਨਹੀਂ ਕਰ ਰਿਹਾ ਉਹਨੂੰ ਫੋਨ ਦੇ ਦਿਓ, ਜੇ ਬੱਚਾ ਰੋਣ ਡਿਆ ਵਾ ਫੋਨ ਦੇ ਦਿਓ। ਤੁਸੀਂ ਉਹ ਜੋ ਰਿਸਰਚ ਹੋਈ ਆ, ਕਹਿੰਦੇ ਫੋਨ ਬੱਚੇ ਦੇ ਵਾਸਤੇ ਇੱਕ ਬਹੁਤ ਵੱਡੀ ਬਿਮਾਰੀ ਹੈ। ਬੱਚੇ ਦੀਆਂ ਅੱਖਾਂ ਤੇ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਬੱਚੇ ਦੀ ਬ੍ਰੇਨ ਦੀ ਗਰੋਥ ਜਿਹੜੀ ਹੁੰਦੀ ਆ ਉਹ ਸਹੀ ਤਰੀਕੇ ਨਾਲ ਨਹੀਂ ਹੁੰਦੀ। ਮੇਰੀ ਰਿਕੁਐਸਟ ਆ ਸਾਰੇ ਮਾਪੇ ਦੇ ਅੱਗੇ, ਤੁਸੀਂ ਬੱਚੇ ਨੂੰ ਨੰਬਰ ਇੱਕ ਤੇ ਜਦੋਂ ਵੀ ਫੋਨ ਦੇਣਾ ਵਾ ਉਹਦਾ ਸਕਰੀਨ ਟਾਈਮ ਨੋਟ ਕਰੋ। ਅੱਧੇ ਘੰਟੇ ਤੋਂ ਜ਼ਿਆਦਾ ਬੱਚੇ ਨੂੰ ਫੋਨ ਨਾ ਯੂਜ਼ ਕਰਨ ਦਿਓ। ਦੂਸਰਾ, ਉਹਦਾ ਟਾਈਮ ਰੱਖੋ, ਇੱਕ ਸਵੇਰੇ ਉੱਠਦੇ ਸਾਰ ਨਹੀਂ ਫੋਨ ਦੇਣਾ, ਇੱਕ ਜਦੋਂ ਤੁਸੀਂ ਰਾਤ ਨੂੰ ਬੈੱਡ ਤੇ ਜਾਂਦੇ ਆ ਉਦੋਂ ਫੋਨ ਨਹੀਂ ਦੇਣਾ। ਬੱਚੇ ਨੂੰ ਪੋਜ਼ਿਟਿਵ ਕੁਝ ਚੀਜ਼ਾਂ ਦੱਸੋ, ਇਹਨਾਂ ਨੂੰ ਰੱਬ ਦੇ ਨਾਂ ਦੇ ਨਾਲ ਜੋੜੋ। ਜਦੋਂ ਰਾਤ ਨੂੰ ਬੈੱਡ ਤੇ ਜਾਣਾ ਉਦੋਂ ਇਹਨਾਂ ਨੂੰ ਇਹਨਾਂ ਦੇ ਜੋ ਸਬਕੌਂਸ਼ੀਅਸ ਮਾਈਂਡ ਹੁੰਦਾ ਵਾ ਉਹਦੇ ਵਿੱਚ ਕੁਝ ਪੋਜ਼ਿਟਿਵ ਗੱਲਾਂ ਪਾਓ, ਜੋ ਤੁਹਾਡੇ ਬੱਚੇ ਜਿਹੜੀ ਵੀ ਫੀਲਡ ਦੇ ਵਿੱਚ ਜਾਣ ਸਟਰੋਂਗ ਹੋਣ, ਕਿਸੇ ਮਾੜੀ ਸਾਈਡ ਤੇ ਨਾ ਜਾਣ, ਕਿਸੇ ਨਸ਼ਿਆਂ ਵੱਲ ਨਾ ਜਾਣ, ਕੋਈ ਮਾੜੀ ਆਦਤ ਇਹਨਾਂ ਨੂੰ ਨਾ ਪਵੇ। ਇਸ ਕਰਕੇ ਸਾਡੇ ਘਰਾਂ ਦੇ ਵਿੱਚ ਹੁੰਦਾ ਵਾ, ਜਦੋਂ ਅਸੀਂ ਬੈੱਡ ਤੇ ਜਾਂਦੇ ਹਾਂ ਅਸੀਂ ਸਾਰੇ ਫੋਨਾਂ ਦੇ ਨਾਲ ਹੀ ਫੋਨ, ਪਲੀਜ਼ ਮੇਰੀ ਸਾਰਿਆਂ ਅੱਗੇ ਰਿਕੁਐਸਟ ਆ, ਸੌਣ ਤੋਂ ਇੱਕ ਘੰਟਾ ਪਹਿਲਾਂ ਫੋਨ ਨੂੰ ਸਾਈਡ ਤੇ ਰੱਖ ਦਿਆ ਕਰੋ। ਉਹ ਸੌਣ ਤੋਂ ਪਹਿਲਾਂ ਰੱਬ ਦਾ ਨਾਂ ਲਓ ਬੈੱਡ ਤੇ, ਉਸ ਤਰ੍ਹਾਂ ਹੀ ਆਪਣੇ ਬੱਚਿਆਂ ਨੂੰ ਸਵਾਓ। ਜਿੱਦਾਂ ਤੁਸੀਂ ਕਰੋਗੇ ਉੱਦਾਂ ਹੀ ਦੇਖ ਕੇ ਬੱਚਿਆਂ ਨੇ ਕਰਨਾ। ਮੇਰੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਜੇ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਮਾਫ ਕਰਨਾ। ਮਿਲਦੇ ਹਾਂ ਅਗਲਾ ਪਾਰਟ ਲੈ ਕੇ ਜਲਦੀ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।